ਜੇ ਇਨਸਾਨੀਅਤ ਜਿੰਦਾ ਆ ਤਾਂ ਦੋਸਤੋ, ਵੀਡੀਓ ਸ਼ੇਅਰ ਕਰ ਦਿਓ। ਪੰਜ ਭੈਣਾਂ ਦਾ ਇਕਲੌਤਾ ਭਰਾ ਮੰਜੇ ਤੇ ਪਿਆ ਚੀਕਾਂ ਮਾਰਦਾ। ਸੁਣੋ ਚੀਕਾਂ ਬਾਈ ਦੀਆਂ। ਸੰਗਤ ਜੀ, 14 ਸਾਲਾਂ ਦਾ ਬੱਚਾ ਆ, ਭੱਠੇ ਤੇ ਕੰਮ ਕਰਦਾ ਆ ਪਰਿਵਾਰ, ਪਿਓ ਵੀ ਭੱਠੇ ਤੇ ਕੰਮ ਕਰਦਾ। ਸੰਗਤ ਜੀ, ਕਿਰਪਾ ਕਰਕੇ ਬੇਨਤੀ ਜ਼ਰੂਰ ਸੁਣਿਓ।
ਮੇਰਾ ਬੱਚਾ ਬਹੁਤ ਜ਼ਿਆਦਾ ਰੋਂਦਾ ਹੈ, ਆਂਹਦਾ ਮੇਰੇ ਪੇਟ 'ਚ ਪਾਣੀ ਪੈ ਗਿਆ ਹੈ। ਬਹੁਤ ਰੋਂਦਾ ਹੈ, ਕਹਿੰਦਾ, "ਮੰਮੀ, ਮੈਨੂੰ ਜ਼ਹਿਰ ਦੇ ਕੇ ਮਾਰ ਦੇ, ਜੇ ਮੇਰੇ ਕੋਲ ਮੇਰਾ ਨਹੀਂ ਇਲਾਜ ਹੁੰਦਾ। ਮੈਂ ਗਰੀਬ ਜਨਾਨੀ, ਮੈਂ ਨਹੀਂ ਇਲਾਜ ਇਹਦਾ ਕਰਾ ਸਕਦੀ। ਚਲੋ ਕਿਰਪਾ ਕਰਕੇ ਮੇਰੇ ਬੱਚੇ ਦਾ ਇਲਾਜ ਕਰਾ ਦਿਓ ਸਾਰੇ, ਮੇਰਾ ਬੱਚਾ ਬਚ ਜਾਵੇ।" ਪੰਜ ਮੇਰੀ ਬੇਟੀਆਂ ਹੈ, ਇਹ ਦੋ ਬੇਟੀਆਂ ਮੇਰੀ ਵੱਡੀਆਂ ਹੈ, ਬਾਕੀ ਮੇਰੀ ਬੇਟੀਆਂ ਛੋਟੀਆਂ ਹੈ। ਇਹ ਕਹਿੰਦਾ, "ਪਰ ਮੰਮੀ, ਮੈਨੂੰ ਦਵਾਈ ਲਿਆ ਕੇ ਦੇ ਦੇ, ਮੈਨੂੰ ਇੱਦਾਂ ਮਾਰ ਦੇ।" ਮੇਰਾ ਬੱਚਾ ਬਹੁਤ ਪੀੜ ਦੇ ਨਾਲ ਵਿਲਕਦਾ, ਤੜਫਦਾ ਹੈ। ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਤੜਫਦਾ ਹੈ ਪੀੜ ਦੇ ਨਾਲ, ਇਹਦੇ ਕੋਲ ਸੁੱਤਾ ਨਹੀਂ ਜਾਂਦਾ। ਇਹੋ ਗੱਲ ਕਹਿੰਦਾ, "ਮੰਮੀ, ਮੈਨੂੰ ਮਾਰ ਦੇ।" ਮੈਂ ਕਿੱਦਾਂ ਮਾਰਦਾ, ਮੇਰਾ ਬੱਚਾ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਬਟਾਲਾ ਸ਼ਹਿਰ ਦੇ ਵਿੱਚ। ਇੱਕ ਪਰਿਵਾਰ ਆ, ਇਹ ਭੈਣ ਆ। ਭੈਣ, ਕੀ ਨਾਂ ਤੁਹਾਡਾ?
ਪਿੰਕੀ।
ਪਿੰਕੀ ਭੈਣ ਦਾ ਨਾਮ ਆ। ਇਹ ਭੈਣ ਦੀਆਂ ਪੰਜ ਧੀਆਂ ਨੇ ਤੇ ਬੇਟਾ ਜਿਹੜਾ ਵਾ ਮੰਜੇ ਤੇ ਪਿਆ ਤੜਫਦਾ ਪਿਆ, ਪੇਟ 'ਚ ਪਾਣੀ ਭਰਿਆ ਪਿਆ, ਹਾਲਾਤ ਇੰਨੇ ਮਾੜੇ ਘਰ ਦੇ, ਕੋਈ ਹਿਸਾਬ ਨਹੀਂ। ਸੰਗਤ ਜੀ, ਪਰਿਵਾਰ ਦੇ ਮੂੰਹੋਂ ਤੁਸੀਂ ਸੁਣ ਹੀ ਲਿਆ ਵੀ ਕੀ ਕੀ ਹੋਇਆ ਤੇ ਕਿੱਦਾਂ ਪ੍ਰੋਬਲਮ ਆਈ ਤੇ ਕਿੱਦਾਂ ਦੇ ਜਿਹੜੇ ਹਾਲਾਤਾਂ ਦੇ ਵਿੱਚੋਂ ਦੀ ਲੰਘਦੇ ਪਏ ਆ। ਇਹ ਭੈਣ ਜੀ, ਕਿੰਨੇ ਸਾਲ ਦਾ ਬੱਚਾ ਆਪਣਾ?
16 ਸਾਲ ਦਾ।
16 ਸਾਲ ਦਾ?
ਹਾਂਜੀ।
ਤੇ ਕੀ ਹੋਇਆ ਕੀ?
ਇਹਨਾਂ ਨੂੰ ਨਾ ਟਰਾਲੀ ਤੋਂ ਡਿੱਗ ਕੇ ਸੱਟ ਲੱਗ ਗਈ, ਟਰਾਲੀ ਦਾ ਟਾਇਰ ਉੱਪਰ ਇਹਦੇ ਨਾਲ ਲੱਗ ਗਿਆ ਸੀ। ਇਹਨਾਂ ਨੂੰ ਨਾ ਲੀਵਰ ਨੂੰ ਸੱਟ ਲੱਗ ਗਈ ਸੀ ਤੇ ਡਾਕਟਰਾਂ ਕੋਲ ਖੜਿਆ, ਉਹਨੇ ਕਿਹਾ ਲੀਵਰ ਨੂੰ ਸੱਟ ਲੱਗਣ ਦਾ, ਦੱਬ ਲੱਗਣ ਦੇ ਕਾਰਨ ਲੀਵਰ 'ਚ ਨਾ ਪੈ ਗਿਆ ਸੀ, ਚੀਰ ਪੈ ਗਿਆ ਸੀ ਤੇ ਬਲੱਡ ਅੰਦਰੋਂ ਅੰਦਰ ਹੀ ਪੈਂਦਾ ਰਿਹਾ ਸੀ। ਅੱਛਾ। ਹਾਂਜੀ, ਤੇ ਚਲੋ ਉਹਨਾਂ ਨੇ, ਮੈਂ 1.5 ਲੱਖ ਰੁਪਈਆ ਫੜ ਧਰ ਕੇ ਚੀਜ਼ਾਂ ਵਸਤਾਂ ਵੇਚ ਕੇ ਤੇ ਮੈਂ ਲੀਵਰ ਦਾ ਇਲਾਜ ਕਰਾਇਆ। ਹੁਣ ਇਹਨਾਂ ਦੇ ਪੇਟ 'ਚ ਪਾਣੀ ਪੈ ਗਿਆ, ਕਹਿੰਦੇ ਕਿ 50,000 ਰੁਪਈਆ ਲਿਆਓ ਕਿ ਇਹਦਾ ਆਪਰੇਸ਼ਨ ਕਰਾਉਣਾ, ਤੇ ਮੇਰੇ ਕੋਲ ਇੰਨੇ ਪੈਸੇ ਨਹੀਂ ਹੈ। ਮੇਰੀਆਂ ਤੇ ਬੇਟੀਆਂ ਵੀ ਭੁੱਖੀਆਂ ਰਹਿੰਦੀਆਂ, ਜਿਹੜੀਆਂ ਘਰ ਹੈ ਛੋਟੀ ਛੋਟੀਆਂ। ਜੀ ਕਰਦਾ ਰੋਟੀ ਪਕਾ ਕੇ ਖਾ ਲੈਂਦੀਆਂ, ਜੀ ਕਰਦਾ ਭੁੱਖੀਆਂ ਸੌਂ ਜਾਂਦੀਆਂ ਵਾ। ਹੁਣ ਵੇਖੋ ਮੇਰਾ ਬੱਚਾ ਇੱਦਾਂ ਪੀੜ ਨਾਲ ਤੜਫਦਾ ਰਹਿੰਦਾ ਰਾਤ ਦਿਨ।
ਇਦਾਂ ਹੀ ਕਰਦਾ ਵਾ?
ਅਸੀਂ ਆਪ ਰੋਂਦੇ ਰਹਿੰਦੇ ਤੇ ਲਾਗੇ ਬਹਿ ਬਹਿ ਕੇ ਇਹਦੀ ਹਾਲਤ ਵੇਖ ਕੇ। ਜਦੋਂ ਜੀ ਕਰਦਾ ਤਾਂ ਮੰਮੀ ਮੈਨੂੰ ਜ਼ਹਿਰ ਲਿਆ ਕੇ ਦੇ ਦੇ, ਮੰਮੀ ਮੇਰੀ ਰਗਾਂ ਘੁੱਟ ਦੇ, ਮੇਰੇ ਕੋਲ ਪੀੜ ਬਰਦਾਸ਼ਤ ਨਹੀਂ ਹੁੰਦੀ।
ਸੰਗਤ ਜੀ, ਸਾਡਾ ਆਪਣਾ ਮਤਲਬ ਕਿ ਹਾਲ ਵੇਖ ਕੇ ਰੋਣਾ ਹੀ ਨਿਕਲ ਚੱਲਿਆ ਵਾ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੰਗਤ ਨੂੰ ਜਿਹੜੀ ਤਿਲ ਫੁੱਲ ਦਸਵੰਧ ਭੇਜ ਕੇ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਂਦੀਆਂ। ਸੰਗਤ ਜੀ, ਪਰਿਵਾਰ ਦਾ ਅਕਾਊਂਟ ਨੰਬਰ ਉੱਪਰ ਆ ਰਿਹਾ ਵਾ। ਤਿਲ ਫੁੱਲ ਦਸਵੰਧ 10, 20, 50, 100, 500 ਰੁਪਇਆ, ਜਿੰਨਾ ਤੁਹਾਡੇ ਕੋਲ ਹੋ ਸਕਦਾ, ਇਹ ਪਰਿਵਾਰ ਦੇ ਖਾਤੇ ਵਿੱਚ ਪਾਇਆ ਜਾਵੇ ਤਾਂ ਜੋ ਇਹ ਵੀਰ ਦਾ ਜਿਹੜਾ ਵਾ ਇਲਾਜ ਹੋ ਜੇ। 15 ਸਾਲਾਂ ਦਾ ਪੁੱਤ ਆ ਮਾਂ ਦਾ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।